ਸਤਿ ਸ਼੍ਰੀ ਅਕਾਲ ਜੀ। ਮਿਲੋ ਭਾਈ, ਆਇਆ ਵੀ ਇਹ 10 ਦਿਨ ਬਾਅਦ, 8 ਦਿਨ ਹੋ ਗਏ ਅੱਜ।
ਸਤਿ ਸ਼੍ਰੀ ਅਕਾਲ ਜੀ ਬਾਈ।
ਦੇਖੋ ਹੁਣ ਬਚ ਜਾਣਾ ਨਾ।
ਦੇਖਦੇ ਆ ਹਲੇ।
ਹੈਂ?
ਬਚ ਕਿਹਨੇ ਬਚ ਜਾਣਾ?
ਉਹ ਤਾਂ ਸਟੰਟਾਂ ਜਾਂਦੇ।
ਸਟੰਟ ਕਹਿਣਾ ਊਂ ਮਰੀਜ਼ ਨਾ, ਮਰੀਜ਼ ਤਾਂ ਸਾਡਾ ਠੀਕ ਆ।
ਸਟੰਟਾਂ ਜਾਂਦੇ ਕਹਿੰਦਾ ਮੈਂ ਬਚ ਜਾਣਾ। ਉਹੀ ਜੇ ਕਰ, ਹੈਂ?
ਦੇਖਦੇ ਆ ਹਲੇ, ਕੁਛ ਨਹੀਂ ਪਤਾ ਹੈਗਾ। ਕੱਲ੍ਹ ਨੂੰ ਹੋਣੀ ਹਲੇ ਐਂਜੀਓਗ੍ਰਾਫੀ, ਫਿਰ ਦੇਖਦੇ ਆ ਕਿਆ ਕਹਿੰਦੇ ਆ।
ਚਲੋ, ਕੱਲ੍ਹ ਦੀ ਤਰੀਕ ਆ।
ਖੂਨ ਚੜਾ ਕੇ, ਉਹ ਕੱਲ੍ਹ ਚੜਾ ਕੇ। ਹਾਂ, ਕੱਲ੍ਹ ਪਰਸੋਂ ਚੜਾ ਕੇ 2 ਦਿਨ।
ਹਾਂ। ਹੋਰ ਸਾਲਾ ਵਿਆਹਾਂ ਦਾ ਸਵਾਦ ਵੀ ਖਰਾਬ ਹੋਇਆ ਪਿਆ ਸਾਡਾ, ਜਾ ਹੀ ਨਹੀਂ ਹੁੰਦਾ ਕਿਸੇ ਦੇ, ਕਿਆ ਕਰੀਏ ਹੁਣ। ਉੱਧਰ ਤਾਂ ਪਹਿਲਾਂ ਇਹਨਾਂ ਦੇ ਉੱਥੇ ਵੀ ਨਹੀਂ ਜਾ ਹੋਇਆ ਤੁਹਾਡੇ, ਇੱਧਰ ਨਹੀਂ ਜਾ ਹੁੰਦਾ ਹੁਣ। ਕਦੇ ਉੱਥੇ ਕੱਢੀ, ਕਦੇ ਉਰੇ ਕੱਢੀ, ਕਿਸੇ ਨੂੰ ਛੱਡਿਆ, ਕਿਸੇ ਨੂੰ ਲਿਆ, ਆਹੀ ਕੰਮ ਚੱਲਦਾ ਹੁਣ, ਹਫ਼ਤਾ ਹੋ ਗਿਆ। ਚੱਲ, ਆਪੇ ਮਹਾਰਾਜ ਨੇ ਦੁੱਖ ਪਾਇਆ ਭੈਣ ਆਪੇ ਕਟਾ ਦੇਣਾ ਉਹਨੇ।
ਮਹਾਰਾਜ ਜੀ ਨੇ ਟਾਈਮ ਪਾ ਕਟਾ
ਵਾਹ। ਹੁਣ ਕੱਲ੍ਹ ਨੂੰ ਕਹਿੰਦੇ ਆ?
ਕੱਲ੍ਹ ਨੂੰ ਕਹਿੰਦੇ, ਦੇਖਦੇ ਆ ਹੁਣ।
ਹੈਂ?
ਕੱਲ੍ਹ ਨੂੰ ਕਹਿੰਦੇ ਆ, ਮੰਗਲਵਾਰ ਦਿੱਤਾ ਤਾਂ, ਕੱਲ੍ਹ ਨੂੰ ਮੰਗਲਵਾਰ ਆ।
ਹਾਂ।
ਕੱਲ੍ਹ ਨੂੰ ਹੋਊਗੀ।
ਚਲੋ।
ਕੱਲ੍ਹ ਕਹਾਣੀ ਤਾਂ ਕੁਛ ਨਹੀਂ, 20 ਮਿੰਟ ਦਾ ਕੰਮ, ਅੱਧੇ ਘੰਟੇ ਦਾ।
ਹੈ ਤਾਂ ਢੱਟ ਭੱਜ ਤਾਂ ਹੈਗੀ ਆ। ਕੰਮ ਕਹਾਣੀ ਤਾਂ ਕੋਈ 15 ਮਿੰਟ ਲੱਗ ਜਾਣੇ, 15-20 ਹੈ ਨਾ।
20 ਕੁ ਮਿੰਟ ਚ ਕੱਢ ਦਿੰਦੇ ਮਰੀਜ਼ ਐਂਜੀਓਗ੍ਰਾਫੀ ਵਾਲਾ ਉਹ।
ਆਹੋ, ਕੱਲ੍ਹ ਕੱਢੀ ਹੋਣੇ ਪਰਸੋਂ।
ਅੱਧਾ ਘੰਟਾ ਹੱਦ।
ਨਾ, ਉਹਨਾਂ ਨੇ ਖੂਨ ਪਹਿਲਾਂ ਚੈੱਕ ਕਰਿਆ ਹੀ ਨਹੀਂ ਤਾਂ ਉਹਦਾ।
ਉਹ ਡਾਕਟਰ ਕੋਲ ਫਾਈਲ ਜਦੇ ਗਈ ਆ ਉਹਦੇ ਕੋਲ।
ਜਿਹਦੇ ਹਾਰਟ ਵਾਲਾ ਜਿਹੜਾ।
ਉਦੋਂ ਲੇਟ ਹੋ ਗਏ ਨਾ ਅਸੀਂ ਰਾਤ ਨੂੰ, ਰਿਪੋਰਟ ਨਹੀਂ ਆਈ ਹੈਗੀ, ਉਹ ਡਾਕਟਰ ਲੰਘ ਗਿਆ ਤਾ।
ਅੱਛਾ।
ਹਾਂ, ਇਹਨਾਂ ਦੇ ਦਿਨ ਹੁੰਦੇ ਨਾ ਡਾਕਟਰਾਂ ਦੇ।
ਹਾਂ।
ਜਿਹੜੇ ਡਾਕਟਰ ਕੋਲ ਆਪਣਾ ਕੇਸ ਹੈ, ਹਾਂ। ਉੱਥੇ ਕਹੇ ਇੱਕ ਡਾਕਟਰ, ਉੱਥੇ 100 ਡਾਕਟਰ ਹੋਣਾ।
ਹਾਂ, ਹਾਂ।
ਲੈਦੇ ਲੈਦੇ ਕੇਸ ਹੁੰਦੇ ਹਰੇਕ ਡਾਕਟਰ ਕੋਲ। ਹੁਣ ਆਪਣੇ ਵਾਲੇ ਡਾਕਟਰ 2 ਦਿਨ ਸਰਜਰੀ ਕਰਦਾ, ਇੱਕ ਸ਼ੁੱਕਰਵਾਰ ਨੂੰ, ਇੱਕ ਮੰਗਲਵਾਰ ਨੂੰ, ਜਿਹਦੇ ਕੋਲ ਮਾਤਾ ਦਾ ਕੇਸ ਹੈ। ਹੁਣ ਉਹ ਸ਼ੁੱਕਰਵਾਰ ਨੂੰ ਤਾਂ ਹੋਈ ਨਹੀਂ, ਤਾਂ ਹੀ ਉਹਨੇ ਮੰਗਲਵਾਰ, ਉੱਦਣ ਉਹਨੇ ਫਾਈਲ ਦੇਖਿਆ, ਕਹਿੰਦਾ ਜੀ ਖੂਨ ਘੱਟ ਹੈ, ਕਹਿੰਦਾ ਅਸੀਂ ਰਿਸਕ ਨਹੀਂ ਲੈ ਸਕਦੇ। ਅਸੀਂ ਕਿਹਾ ਕੋਈ ਗੱਲ ਨਹੀਂ, ਕਹਿੰਦਾ ਜੀ 2 ਦਿਨ ਖੂਨ ਚੜਾਉਣ ਦਿਓ, ਵੀ ਮੰਗਲਵਾਰ ਨੂੰ ਕਰੂੰਗੇ ਦੁਬਾਰੇ। ਖੂਨ 8 ਗ੍ਰਾਮ ਹੈ, 10 ਗ੍ਰਾਮ ਚਾਹੀਦਾ ਘੱਟ ਤੇ ਘੱਟ। ਕਹਿੰਦਾ ਜੇ ਮਾੜਾ ਜਿਹਾ ਵੀ ਖੂਨ ਲਾਸ ਹੋ ਗਿਆ, ਕਹਿੰਦਾ ਫਿਰ ਚੱਕਰ ਪੈ ਜਾਣਾ, ਕਹਿੰਦਾ ਬਹੁਤ।
ਆਹੋ, ਫਿਰ ਖੂਨ ਦੀ ਸਪੀਡ ਵੀ ਚਾਹੀਦੀ ਹੈ।
ਵਿੱਚ ਫਿਰ ਉਹਨੇ ਐਂ ਵੀ ਕਿਹਾ ਡਾਕਟਰ ਨੇ, ਕਹਿੰਦਾ ਖਬਰੇ ਜੀ ਖੂਨ ਕਰਕੇ ਵੀ ਦਿੱਕਤ ਆ ਸਕਦੀ ਆ।
ਹਾਂ, ਵੀ ਖੂਨ ਘੱਟ ਹੈ।
ਵੀ ਹਾਰਟ ਨੂੰ ਸਪਲਾਈ ਨਹੀਂ ਗਈ ਹੈਗੀ, ਵੀ ਤਾਂ ਦਿੱਕਤ ਆਈ ਹੈ। ਵੀ ਖੂਨ ਚੜਾ ਤੇ ਵੀ ਖਬਰੇ ਸੈੱਟ ਹੋ ਜਾਵੇ, ਪਤਾ ਲੱਗੂਗਾ। ਐਂਜੀਓਗ੍ਰਾਫੀ ਤਾਂ ਉਹਨਾਂ ਨੇ ਕਰਨੀ ਆਪਣੇ ਵੱਲ ਤੇ ਕਲੀਅਰ ਕਰਨਾ ਉਹਨਾਂ ਨੇ।
ਉਹਨਾਂ ਨੇ ਹੁਣ ਜੜ ਫੜਨੀ ਹੈ, ਬੀਜੀ ਵਾਲੇ ਤੇ ਬਾਈ ਜੜ ਫੜਦੇ ਆ। ਉਹਨਾਂ ਨੇ ਐ ਥੋੜਾ ਜਿਹਨੂੰ ਬੁਖਾਰ ਚੜ੍ਹ ਕੇ ਐ ਪੁੱਛ ਦੇਖਦੇ ਵੀ ਸਾਲਾ ਚੜ੍ਹੇਗਾ ਤੇ ਇਹ।
ਆਹ ਚੀਜ਼ ਦੇਖਦੇ ਆ।
ਹੈ ਕਿ ਨਹੀਂ? ਵੀ ਕਿਹੜੀ ਗੱਲ ਤੇ ਚੜ੍ਹਿਆ ਇਹ? ਉਹਨਾਂ ਤਾਂ ਜੜ ਫੜਨੀ ਬਿਮਾਰੀ।
ਦੇਖਦੇ ਆ ਹੁਣ, ਕੱਲ੍ਹ ਨੂੰ ਪਤਾ ਲੱਗ ਜਾਣਾ ਕਿਆ ਕਹਿੰਦੇ ਆ।
ਹੁਣ ਕੌਣ ਆ? ਖੁਸ਼ਪ੍ਰੀਤ? ਖੁਸ਼ਪ੍ਰੀਤ ਆ ਹੁਣ, ਕੱਲ੍ਹ ਨੂੰ ਤੇਰੀ ਪ੍ਰੀਤ ਆਊਗਾ ਫਿਰ।
ਕੱਲ੍ਹ ਨੂੰ ਮੈਂ ਲੰਘ ਜਾਣਾ ਸਵੇਰੇ ਸਾਜਰੇ।
ਹੁਣ ਖੁਸ਼ਪ੍ਰੀਤ, ਰਾਤ ਨੂੰ ਹਰਵਿੰਦਰ ਜਾਊ ਫਿਰ।
ਉੱਥੇ ਸਾਲਾ ਔਖਾ ਬਹੁਤ ਹੈ ਨਾ।
ਉੱਥੇ ਪੰਗਾ ਹੈ ਵੀ ਜਿਹੜਾ ਬੰਦਾ ਖੜਾ ਖੜਾ ਏ, ਜਿਹੜਾ ਬੈਠਾ ਬੈਠਾ ਏ। ਇੱਕ ਬੰਦੇ ਨੂੰ ਤਾਂ ਕੋਲ ਰਹਿਣਾ ਹੀ ਪੈਣਾ ਮਰੀਜ਼ ਦੇ।
ਬਹਿਣੇ ਨੂੰ ਜਗ੍ਹਾ ਨਹੀਂ ਹੈਗੀ ਉੱਥੇ, ਭੀੜ ਇੰਨਾ ਧੱਕਾ। ਨਾ, ਹਾਰਟ ਵਾਲੇ ਤਾਂ ਘੱਟ ਹੋਊਗੀ ਯਾਰ ਉੱਧਰ।
ਨਹੀਂ, ਬਹੁਤ ਉੱਥੇ ਵੀ।
ਉੱਥੇ ਵੀ ਆਹੀ ਕੁਛ ਹੈ?
ਸਾਰੇ ਕਿਤੇ ਆਹੀ ਕੁਛ ਹੈ। PGI ਆ ਉਹ, ਉੱਥੇ ਖਬਰੇ ਕਿੱਥੇ ਕਿੱਥੇ ਤੇ ਆਉਂਦੀ ਦੁਨੀਆ।
ਹਾਂ। ਇੱਕ ਬਣਿਆ ਇੱਧਰ ਨੂੰ ਹੁਣ ਇੱਕ ਹੋਰ PGI।
ਉੱਥੇ ਤਾਂ ਬਹੁਤ ਬਣਦੇ ਆ, ਉੱਥੇ ਇੱਕ ਬਣਦਾ ਏ, ਉੱਥੇ ਤਾਂ ਚੱਲੀ ਹੋ ਜਾਂਦਾ ਕੰਮ ਉੱਥੇ।
ਨਾ, ਇੱਥੇ ਨਹੀਂ, ਉੱਧਰ ਬਣਿਆ ਇੱਕ ਇੱਧਰ ਨੂੰ ਤੇਰਾ ਜਿੱਧਰ ਅਸੀਂ ਵਿਆਹ ਗਏ ਤੇ ਰਾਜਾ ਦੇ ਯਾਰ, ਉਹ ਚੱਲਿਆ ਨਹੀਂ ਅਜਾਂ।
ਹੋਰ ਹੋਣਾ ਪ੍ਰੋਜੈਕਟ ਕੋਈ।
ਹੈ ਤਾਂ ਹੈਗਾ ਇਹੀ ਹੈ, ਛੋਟਾ ਹਾਲੇ।
ਇਹ ਨਹੀਂ ਬਣਨਾ ਹੈਗਾ।
ਇਹ ਸਭ ਤੇ ਬੜੀ ਇਹ ਹੈ।
ਥੋੜ੍ਹਾ, ਇਹ ਤਾਂ ਬਹੁਤ ਚਾਰ ਉਹਨਾਂ ਦੀ ਸਟੇਟਾਂ ਦੀ ਆ ਇਹ।
ਹਾਂ। ਆ ਜਾ, ਆ ਜਾ, ਆ ਜਾ, ਨੱਠਿਆ। ਚੱਲ। ਕੱਲ੍ਹ ਨੂੰ ਹੁਣ ਦੇਖ ਕਿਹੜੇ ਕਿਹੜੇ ਛੱਡਣੇ ਆ।
ਮੈਂ ਹੀ ਆ ਕੱਲ੍ਹ ਨੂੰ ਤਾਂ।
ਕੱਲ੍ਹ ਨੂੰ ਤੂੰ ਵੀ ਫਿਰ? ਫੇਰ ਤੂੰ ਹੀ।
ਪਰਸੋਂ ਨੂੰ, ਜੇ ਕੱਲ੍ਹ ਨੂੰ ਹੋ ਗਿਆ, ਪਰਸੋਂ ਨੂੰ ਛੁੱਟੀ ਕਰੂੰਗੇ ਉਹ। ਸ਼ਾਮ ਸ਼ੂਮ ਨੂੰ ਕਰ ਦੇਣੀ ਉਹਨਾਂ ਨੇ ਪਰਸੋਂ ਨੂੰ ਛੁੱਟੀ।
ਤੁਸੀਂ ਦੇਖੇ ਹੋਣੇ ਮਰੀਜ਼ ਵੀ ਪਾ ਕੇ ਸਟੰਟ ਬੋਲਦੇ ਆ ਕੇ ਨੁੱਕੜੇ ਹੀ ਪਏ, ਬੈੱਡ 'ਚ ਤੁਰ ਕੇ ਹੀ ਆਉਂਦੇ ਆ ਨਾ।
ਨਾ, ਰੇਹੜੀ ਪਰ ਲੈ ਕੇ ਆਉਂਦੇ ਆ ਤੁਰ ਕੇ।
ਰੇਹੜੀ ਪਰ? ਨਹੀਂ, ਠੀਕ ਹੈ ਨਾ।
ਉਹ ਠੀਕ ਆ, ਉਹ ਨਹੀਂ ਕੋਈ ਦਿੱਕਤ ਹੈਗੀ।
ਅੱਛਾ।
ਬਾਕੀ ਤਾਂ ਡਾਕਟਰਾਂ ਨੂੰ ਪਤਾ ਹੁੰਦਾ, ਹੁਣ ਸਾਨੂੰ ਕਿਆ ਪਤਾ ਹੈ, ਉਹ ਤਾਂ ਕੱਲ੍ਹ ਨੂੰ ਡਾਕਟਰਾਂ ਨੇ ਦੱਸਣਾ ਵੀ ਕਿਆ ਕੁਛ ਹੈ।
ਆ ਜਾ, ਆ ਜਾ ਪੁੱਤ, ਆ ਜਾ।
ਆ ਜਾ ਬਬਲੇ।
ਆ ਜਾ।
ਡਾਕਟਰ ਦਾ ਕਿਆ ਪਤਾ ਉੱਥੇ ਕਿਆ ਕੁਛ ਹੈ, ਉਹਨਾਂ ਨੂੰ ਪਤਾ ਸਾਰਾ।
ਇੱਕ ਹਲੇ ਪਰਚੀਆਂ ਆਈਆਂ ਵੀ ਆ, ਗੱਗੇ ਤੇਰੀ ਪਰਚੀ ਵੀ ਆ ਗਈ।
ਮੇਰਾ ਗੰਨਾ ਹੈ ਨਹੀਂ ਮੇਰੇ ਕੋਲ।
ਹੁਣ ਤੇਰੇ ਪਾ ਗੰਨਾ ਨਹੀਂ, ਹੁਣ ਅਸੀਂ ਉਹ ਦੇਖਦੇ ਜੇ ਭਈ ਆਉਂਗੇ ਤਾਂ ਹੀ ਹੈ।
ਪੰਜ, ਚਾਰ, ਤਿੰਨ ਪਰਚੀਆਂ ਹੋ ਗਈਆਂ, ਢਾਈ, ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤਿੰਨ ਪਰਚੀਆਂ ਐ।
ਤਿਆਰ ਬਿਆਰ, ਤਿਆਰੀ ਜਾਣਦੀ ਆ।
ਹਾਂ। ਇਹਦਾ ਵਰਦੀ ਘਸੀ ਬੈਠਾ ਇਹ ਤਾਂ।
ਮੈਂ ਆਪਾਂ ਤਿਆਰ ਆ।
ਇਹ ਠੰਡ ਹੈ।
ਮੈਂ ਤਾਂ ਸਵੇਰ ਦੀ ਨਹੀਂ ਖੋਲ੍ਹੀ ਵਰਦੀ।
ਮੈਂ ਤਾਂ ਟੋਕਾ ਕਰਨ ਲੱਗਿਆ ਤਾ ਹੁਣ।
ਆਹੋ, ਫਿਰ ਤੇਰਾ ਡੰਗਰਾਂ ਦਾ ਕੰਮ ਹੈ ਨਾ, ਮੈਂ ਤਾਂ ਹੁਣ ਵਿਹਲਾ ਡੰਗਰਾਂ ਦੇ।
ਤੂੰ ਵਿਹਲਾ ਹੈ, ਤੇਰੇ ਪਾ ਹੈ ਨਹੀਂ।
ਬਸ ਫਿਰ।
ਹੁਣ ਤੈਨੂੰ ਆਉਂਦਾ ਚੋਇਆ ਚਾਇਆ।
ਵੇਚਤੀਆਂ ਸਾਰੀਆਂ?
ਕੱਦੀਆਂ ਵੇਚੀਆਂ ਮੈਂ।
ਹਾਂ।
ਹੋਰ?
ਕੱਦੀਆਂ ਵੇਚੀਆਂ ਮੈਂ ਤਾਂ ਹੀ, ਜੇ ਹੁਣ ਕਿਤੇ ਕੱਖ ਵੱਢਣੇ ਹੁੰਦੇ ਫਿਰ ਇਹਨਾਂ ਕੱਪੜਿਆਂ ਥੋੜ੍ਹਾ ਵੱਢਣੇ।
ਹੁਣ ਨਾ ਲਈਂ, ਹੁਣ ਵਿਆਹ ਤੇ ਬਾਅਦ ਦੇਖੀਂ।
ਵਿਆਹ ਤੇ
ਵਿਆਹ ਦੇ ਕਰਕੇ ਤਾਂ ਲਈਆਂ ਨਹੀਂ, 2-3 ਮਹੀਨੇ ਦਾ ਦੁੱਧ ਪੀਂਦੇ ਨੂੰ ਹੋ ਗਏ, ਵਿਆਹ ਕਰਕੇ ਤਾਂ ਲਈਆਂ ਨਹੀਂ।
ਵਿਆਹ ਕਰਕੇ ਤਾਂ ਲੱਤੇ ਵਾਲੀ ਆ ਗਿਆ।
ਹਾਂ।
ਲੋੜ ਨਹੀਂ।
ਨਾ ਠੀਕ ਆ, ਉੱਥੇ ਹੁਣ ਪੱਠਿਆਂ ਪੁੱਠਿਆਂ ਨਾਲ ਸੁੱਕਾ ਪਿਆ ਇਹ।
ਐਨ ਸਾਫ਼।
ਠੀਕ ਨਹੀਂ ਗੱਲ? ਹਾਂ।
ਆਹੋ, ਵਧੀਆ, ਨਾਲੇ ਪ੍ਰੋਗਰਾਮ ਹੋ ਜਾਊਗਾ ਜਦ।
ਹੋਰ?
ਉਹਦੇ ਬਾਅਦ ਦੇਖੀਂ।
ਉਹਦੇ ਬਾਅਦ ਦੇਖੂਗੇ।
ਚੜ੍ਹਦੀ ਫਰਵਰੀ ਲੈ ਲੈਣੀ ਮੈਂ ਇੱਕ ਫਿਰ। ਆਹੀ ਚੱਲਣਾ। ਹੁਣ ਤਾਂ ਇਹ ਸਾਗ ਜਿਹਾ ਬਣਾਉਂਦੇ, ਉਹਦੇ ਪੱਤੇ ਉਹ ਵੀ ਦੇਖਣੇ ਵੀ ਕਿੱਥੇ ਪਏ ਆ ਡੰਗਰਾਂ ਨੂੰ, ਫਿਰ ਚੱਲ ਡੰਗਰ ਕੋਲ ਹੈ ਔਖਾ ਡੰਗਰ ਬਗੈਰ।
ਹੈ ਤਾਂ ਔਖਾ ਹੈ।
ਹਾਂ, ਸਾਂਝ ਸਵੇਰੇ ਡੰਗਰਾਂ ਕੋਲ ਜਾਣਾ ਕੰਮ।
ਹੁਣ ਡੰਗਰਾਂ ਕੋਲ, ਮੇਰੀ ਗੱਲ ਸੁਣ, ਹੁਣ ਸਬਜ਼ੀ ਛਿੱਲੀ ਆਪਾਂ ਨੇ, ਚੱਲ ਕਮਲਾ ਉੱਥੇ, ਉੱਥੇ ਡੰਗਰਾਂ ਦੇ ਮੂਹਰੇ ਖਾ ਲੈਣਾ।
ਮਾੜੀ ਚੀਜ਼ ਦੇਖਣੀ ਪੈਂਦੀ ਵੀ ਕਿੱਥੇ ਗੇਰ ਕੇ।
ਕਿੱਥੇ ਗੇਰੀ ਇਹਨੂੰ?
ਉਹ ਗੇਰ ਨੂੰ ਜੀ ਨਹੀਂ ਕਰਦਾ ਵੀ ਡੰਗਰਾਂ ਮੂਹਰੇ ਗੇਰ।
ਹਾਂ, ਸਾਗ ਤੋੜਨਾ ਤਾਂ ਅੱਧਾ ਉਹ ਥੱਲੇ ਉਧਰ ਦਾ ਸਾਗ, ਉਹ ਵੀ ਦੇਖਣਾ ਵੀ ਕਿੱਥੇ ਸਿੱਟੀਏ।
ਆ ਉੱਥੇ ਹੁਣ ਮੂਲੀਆਂ ਤੋੜੀਆਂ, ਮੂਲੀਆਂ ਦੇ ਪੱਤੇ ਉੱਥੇ ਹੀ ਰੱਖ ਜਾਂਦੇ, ਚਾਚਾ ਵੀ ਰੱਖ ਇੰਨਾ ਨਹੀਂ ਤਾਂ ਬਰਸੀਨ ਨਹੀਂ ਵੱਢੇ ਜਿੰਨਾ ਸਾਡਾ ਸਮਾਨ ਲਿਆ ਕੇ ਲੈ ਕੇ ਇਹਨਾਂ ਨੇ ਪੈਸਾ ਉਹ ਵੀ ਚਾਚਾ ਚਲੀ ਗਿਆ ਜੀ ਤਾਂ ਇਹ।
ਜਾਂਦੇ। ਆਹੋ,
ਨਹੀਂ ਭਈਆ ਛੱਡ ਜਾਂਦਾ।
ਉੱਠਦੇ ਹੀ ਨਹੀਂ ਹੈਗੇ।
ਉਹ ਨਾ ਉੱਠ ਖੜੇ ਬਰਸੀਨ ਤਾਂ ਯਾਰ ਹੁਣ।
ਉੱਠ ਖੜੇ ਹੁਣ ਤਾਂ ਯਾਰ।
ਬਾਈ ਅੱਜ ਗਰਮੀ ਤੀ ਕੁਛ। ਪਤਾ ਨਹੀਂ ਚਾਦਰਾਂ ਕਰਕੇ ਤੀ ਬਾਈ, ਅੱਗੇ ਉੱਥੇ ਤਾਂ ਨਹੀਂ ਬੈਠ ਹੋਇਆ ਮਹਾਰਾਜ ਬਾਹਰ।
ਉੱਥੇ ਉਹ ਤਾਂ ਨਾ ਹਵਾ ਨਹੀਂ ਲੱਗੀ ਹੈਗੀ।
ਉਹ ਹਵਾ ਨਹੀਂ ਰਾਜੇ, ਜਿਹੜਾ ਚਿੱਟੀ ਚਾਦਰ ਤੀ ਨਾ ਚਿੱਟੀ, ਸਾਲੀ ਅੱਖਾਂ 'ਚ ਪੈਂਦੀ ਤੀ, ਅੱਖਾਂ ਖੋਲ੍ਹਣ ਨਹੀਂ ਦਿੰਦੀ।
ਚਾਦਰੇ ਹੋਰ ਤਰ੍ਹਾਂ ਦੀ।
ਲਸਕਾਰੇ ਵਾਲੀ ਸੀ।
ਬਹੁਤ ਪੈਂਦਾ, ਅੱਖਾਂ ਹੀ ਨਹੀਂ ਖੋਲ੍ਹਣ ਦਿੰਦੀ ਚਾਦਰ ਉਹ।
ਹੂੰ ਹੂੰ ਕੇ ਰੱਖਦਾ, ਮੈਂ ਆਪਣੇ ਕੋਲ ਇਕੱਠੀ ਕਰਤੀਆਂ ਏ।
ਹਾਂ।
ਐਨੀ ਥੋੜੀ ਤਿੱਖੀ ਧੁੱਪ।
ਮੈਂ ਅੱਜ ਇੱਥੇ ਖੇਤ ਚ ਆ ਕੇ ਬੈਠਾ, ਹਵਾ ਵੀ ਚੱਲਦੀ, ਧੁੱਪਾਂ ਜਾਣੀ ਨਾ ਹਵਾ ਨਾ ਮਾਰ ਕਰਦੀ, ਨਾ ਧੁੱਪਾਂ ਕਰਦੀ, ਬਹੁਤ ਵਧੀਆ ਲੱਗਿਆ।
ਠੰਡ ਹੈ ਨਹੀਂ ਹੋਈ ਜੀ, ਮੀਂਹ ਠੰਡ ਧੁੱਪ, ਮੀਂਹ ਪੈ ਗਿਆ ਜਿੱਦਣ, ਉਦਣ ਠੰਡ ਵਧੂਗੀ ਮਾੜੀ ਜੀ।
ਠੰਡ ਹੈਗੀ।
ਓ ਯਾਰ, ਇਹ ਕੰਮ ਕਰਨ ਲੱਗ ਜਾ ਤੂੰ। ਹੁਣ ਮੇਰੀ ਗੱਲ ਸੁਣ ਲੈ, ਮੈਂ ਕੱਖ ਵੱਢ ਕੇ ਲੈ ਗਿਆ, ਪਥੂਈ ਪਾਈ ਵੀ ਤੀ ਮੈਂ ਵੀ। ਮੈਨੂੰ ਖੋਲਣੀ ਪੈ ਗਈ, ਤੂੰ ਐਂ ਦੇਖ ਲੈ, ਗਰਮੀ ਵਿੱਚ ਨਾ ਬਨੈਣ ਭਿੱਜ ਗਈ।
ਆ ਦੇਖ, ਇਹਦਾ ਉੱਤਮ ਵਾਲਿਆਂ ਦਾ ਬੀਜ ਆ।
ਕਿਆ ਨਾਂ ਕਿਹਦਾ?
ਨਾਮ, ਇਹਦੀ ਫੋਟੋ ਖਿੱਚੀ ਹੋਈ ਤਾਂ ਪਤਾ ਨਹੀਂ ਕਿਆ ਤਾ।
ਬੀਜ ਬਹੁਤ ਵਧੀਆ ਹੈ ਜੇ, ਝਾੜ ਵਧੀਆ ਰਿਹਾ ਇਹਦਾ।
ਝਾੜ ਹਾਂ, ਫੈਟ ਦੀ
ਫੈਟ ਵੀ ਬਹੁਤ ਹੈ।
ਦੇਖ ਤਾਂ ਸਹੀ ਤੂੰ, ਕੁਝ ਵੀ ਨਹੀਂ ਸੀ ਪਹਿਲਾਂ।
ਮੈਂ 872 ਬੀਜੀ ਵੀ ਹੈ, ਉਹ ਵੀ ਬਹੁਤ ਫੈਟ ਦੀ ਹੈ।
ਛਿੱਟੇ ਕਰਕੇ ਆ, ਪਤਾ ਨਹੀਂ ਇਹ ਆ।
ਛਿੱਟੇ ਦੀ ਫੈਟ ਦੀ ਜ਼ਿਆਦਾ ਹੈ। ਛਿੱਟਾ ਹੈ, ਕੱਲਾ ਕੱਲਾ ਟੱਕਾ ਹੁੰਦਾ।
ਹਾਂ, ਫਰਕ ਹੈ ਨਾ।
ਫਰਕ ਹੈ ਬਹੁਤ ਛਿੱਟੇ ਦਾ।
872 ਲਾਈਨਾਂ 'ਚ ਬੀਜੀ ਵੀ ਮਸ਼ੀਨ ਕਹਿੰਦਾ, ਇੱਥੇ ਛਿੱਟੇ ਵਾਲੀ ਦੇਖੀ।
ਇੱਥੇ ਤੇਰੇ ਹੁਣ ਲਾਈਨ 'ਚ ਆ ਜਾਣੇ ਦਾਣੇ ਇੱਥੇ ਨੇੜੇ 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 ਨੇੜੇ। ਹੁਣ ਕਿੱਥੇ ਕੋਈ ਉਰੇ, ਕੋਈ ਉਰੇ, ਕੋਈ ਉਰੇ ਆਏ, ਉਹਦਾ ਫੈਟ ਦਾ।
ਫਰਕ ਹੈ ਬਾਈ।
ਛਿੱਟੇ ਦਾ ਝਾੜ ਵੀ ਵੱਧ ਹੁੰਦਾ
7-7, 8-8 ਟੱਕੇ ਹੋਏ ਵੇ ਆ, ਦੂਜੇ ਦੇ 2-2, 3-3 ਹਲੇ।
ਝਾੜ ਮੈਂ ਉਹੀ ਕਹਿੰਦਾ।
ਛਿੱਟੇ ਵਾਲੇ ਦਾ ਮੈਂ ਦੇਖਿਆ ਵਾ 2 ਕੁਇੰਟਲ ਝਾੜ ਵੱਧਦਾ, 1.5-2 ਕੁਇੰਟਲ ਝਾੜ ਵੱਧਦਾ ਇਹਦਾ। ਹੈਂ?
ਝਾੜ ਵੱਧਦਾ।
ਪੈਰ ਖੜ ਗਿਆ ਪਾਣੀ ਤਾਂ ਤੇੜ ਜੀ ਪਾਟ ਗਈ ਕੱਲ ਪਰਸੋਂ।
ਜਿਹੜੀ ਛਿੱਟੇ ਵਾਲੀ ਕਣਕ ਹੈ ਨਾ, ਇਹ ਗਿਰਦੀ ਹੈ। ਜਿਹੜੀ ਸਿਆੜ ਵਾਲੀ ਹੈ, ਉਹ ਗਿਰਦੀ
ਗਿਰਦੀ ਨਹੀਂ, ਬਾ ਫਰਕ ਹੈ। ਇੱਕ ਵੱਢਣੇ ਵਾਲੇ ਪਰ ਭਈਆਂ ਤੇ ਤਾਂ ਵਢਾਉਂਦੇ ਨਹੀਂ।
ਭਈਆਂ ਤੇ ਵਢਾਉਂਦੇ ਨਹੀਂ ਹੈਗੇ, ਇਹ ਤਾਂ ਮਸ਼ੀਨ ਨਾਲ ਵੱਢਣੀ।
ਨਹੀਂ, ਅੱਗੇ ਕਹਿੰਦੇ ਮਸ਼ੀਨ ਦੀ ਹੈ ਕਿ ਛਿੱਟੇ ਦੀ ਹੈ? ਨਹੀਂ, ਅਗਲਾ ਫਟਾਈ ਫਟ ਦਾਤੀ ਐਂ ਚਲਾਈ ਜਾਂਦਾ।
ਅੱਗੇ ਭਈਏ ਕਾ ਜੇ ਪਿੰਡ ਦੇ ਵੀ ਲੇਬਰ ਵੱਢਦੇ ਵੀ ਪੁੱਛਦੀ ਸੀ।
ਇਹ ਥੋੜੀ ਜਿਹੀ ਆਉਂਦੀ ਆ ਬੰਦੇ।
ਇਹ ਉਲਝਾਉਂਦੀ ਹੈ।
ਹਾਂ।
ਯਾਨੀ ਹੁਣ ਤਾਂ ਮਸ਼ੀਨਾਂ ਵੱਢਦੀਆਂ।
ਹੋਰ।
ਵੀ ਇਹ ਤਾਂ ਗਿਰਨੇ ਦਾ ਫਰਕ ਹੈ, ਇਹ ਥੋੜੀ ਜਿਹੀ ਗਿਰ ਜਾਂਦੀ ਹਵਾ ਮੀਂਹ ਹਨੇਰੀ ਆ ਜਾਵੇ ਕੋਈ। ਵੀ ਦੂਈ ਗਿਰਦੀ ਨਹੀਂ ਹੈਗੀ, ਝਾੜ ਵੱਧਦਾ ਇਹਦਾ ਛਿੱਟੇ ਵਾਲੀ ਦਾ। ਕਿਉਂ ਝਾੜ ਆਪੇ ਵੱਧ ਹੋਣਾ, ਕਿੱਥੇ ਉਹਦੇ ਦੋ ਦੋ ਤਿੰਨ ਟੱਕੇ ਆ, ਇਹਦੇ ਕਿਤੇ ਸੱਤ ਸੱਤ ਅੱਠ ਅੱਠ ਟੱਕੇ ਆ।
ਹੋਰ।
ਉਹੀ ਹੈ ਵੀ ਫੈਟ ਦੀ ਜ਼ਿਆਦਾ ਹੈ।
ਮੈਂ ਤਾਂ ਕਹਿੰਦਾ ਮਹਾਂ ਸਾਲੀ ਦਬੂਗੀ ਕਣਕ, ਠੀਕ ਹੀ ਹੈ।
ਨਹੀਂ ਤਾਂ
ਪਾਣੀ ਬਹੁਤ ਭਰ ਕੇ ਲੱਗਿਆ, 3 ਦਿਨ ਬਾਅਦ ਪਾਣੀ ਸੁੱਕਿਆ ਇਹਦਾ।
ਉਹ ਆਪਾਂ ਕਹਿੰਦੇ ਹੀ ਪਾਣੀ ਲੱਗ ਗਿਆ, ਲਾਇਆ ਤਾਂ ਜੰਮੀ ਹੋਈ ਨੂੰ ਹੈ।
ਹਾਂ।
ਮੈਂ ਅੱਜ ਵੀਡੀਓ ਪਾਈ ਵੀ ਹੈ, ਬਾਈ ਨੇ ਕੱਲ੍ਹ ਹੀ ਮੈਨੂੰ ਭੇਜੀ ਰਾਜਸਥਾਨ ਤੇ। ਕੱਲ੍ਹ ਹੀ ਫੋਨ ਤਾਂ ਅੱਜ ਉਹਨੇ ਪੂਰੀ ਬਣਾ ਕੇ ਭੇਜੀ ਹੈ ਵੀਡੀਓ ਮੈਨੂੰ। ਉਹ ਕਹਿੰਦੇ ਵੀ ਅਸੀਂ ਸੁੱਕੇ ਵਿੱਚ ਜੇ ਖੇਤ ਜਮਾਂ ਹੀ ਸੁੱਕਾ ਸਾਡਾ, ਉਹਦੇ ਅਸੀਂ ਕਣਕ ਬੀਜ ਦੇਣੀ ਹੈ।
ਅੱਛਾ।
ਜੌਂ ਬੀਜ ਦੇਣੇ।
ਫਿਰ ਪਾਣੀ ਲਾਉਣਾ ਹੈ।
ਜੌਂ ਬੀਜੇ, ਹਾਂ, ਕਹਿੰਦਾ ਜੌਂ ਦਿਖਾਇਆ, ਕਹਿੰਦਾ ਜੌਂ ਬੀਜ ਕੇ ਪਾਣੀ ਲਾ ਦਿੱਤਾ, ਕਣਕ ਬੀਜ ਕੇ ਪਾਣੀ ਲਾ ਦਿੱਤਾ। ਕਣਕ ਜੰਮੀ ਵੀ ਕੁਛ, ਜੌਂ ਜੰਮੇ ਵੇ। ਬਹੁਤ ਕੰਮ ਦੇ।
ਆਹੋ।
ਕੁਛ ਕਹਿੰਦਾ ਅਸੀਂ ਰੌਣੀ ਕਰਕੇ ਬੀਜੇ ਵੇ।
ਐਂ ਤਾਂ ਹੁਣ ਮੇਰੀ ਗੱਲ ਸੁਣ ਲੈ, ਮੌਲੇ ਦੀ ਜੰਮੀ ਨਹੀਂ ਜਵੀ। ਉਹਨੇ ਕਿਆ ਕਰਿਆ, ਜੇ ਸਾਲੀ ਕੋਈ ਕੋਈ ਡੱਕਾ ਜਿਹਾ ਨਿਕਲਿਆ ਵੀ ਇਹ ਤਾਂ ਸਾਲੀ ਨਿਕਲਦੀ ਹੋਣੀ ਕੋਈ ਹੁਣ ਇਹ। ਉਹਨੇ ਕਿਹਾ ਪਾਣੀ ਲਾ।
ਵੀਰ,
ਪੂਰਾ ਖੇਤ ਭਰ ਗਿਆ। ਪੂਰਾ ਖੇਤ ਭਰ ਗਿਆ।
ਕਰ ਲੈ ਮੈਂ ਨਾ।
ਉਹ ਚੀਜ਼ ਹੋਰ ਹੋ ਜਾਂਦੀ ਕੁਛ, ਇੱਕ ਤਾਂ ਹਫ਼ਤਾ 10 ਦਿਨ ਪਏ ਨੂੰ ਹੋ ਗਿਆ ਬੀਜ ਨੂੰ ਵਿੱਚ।
ਹਾਂ।
ਇੱਕ ਇਹਨਾਂ ਨੇ ਬੀਜ ਕੇ ਹੀ ਪਾਣੀ ਲਾ ਦੇਣਾ, ਉਹ ਛੇਤੀ ਜੰਮਦਾ ਵਧੀਆ। ਬਹੁਤ ਕੰਮ ਦੇ ਖੇਤ ਭਰੇ ਪਏ।
ਆਹੋ।
ਜਾਣੀ ਪਾਣੀ ਦੀ ਹੈਗਾ ਨਾ ਸਾਨੂੰ ਦਿੱਕਤ ਆਉਂਦੀ ਰਾਜਸਥਾਨ 'ਚ। ਉਹਨਾਂ ਨੇ ਆਪਣੀਆਂ ਹੌਦੀਆਂ ਬਣਾਈਆਂ ਵੀਆਂ, ਉਹ ਭਰੀਆਂ ਵੀਆਂ, ਉਹ ਉਹਦੇ ਵਿੱਚ ਚੱਕਦੇ ਪਾਣੀ ਫਿਰ।
ਉਹ ਡਾਕਰ ਨਾ, ਡਾਕਰ ਤੇਰੀ ਮਤਲਬ ਡਾਕਰ ਕਹਿੰਦੇ ਜੀ ਰੱਖ ਲੈਂਦਾ ਬੀਜ, ਮੈਂ ਕਹਿੰਦਾ ਡਾਕਰ ਮੈਂ ਸਾਲੀ ਦੂਈ ਨਾਲੋਂ ਪਹਿਲਾਂ ਜੰਮਦੀ ਹੈ।
ਜੰਮਦੀ ਹੈ।
ਇੰਨੀ ਨਿਕਲਦੀ ਹੈ। ਇੰਨੀ ਨਿਕਲਦੀ ਹੈ।
ਨਹੀਂ, ਕਣਕਾਂ ਵਧੀਆ, ਸਾਰੇ ਵਧੀਆ ਕਣਕਾਂ ਜਿੰਨੇ ਵੀ ਜੰਮਿਆ ਹੋਇਆ ਨਾ, ਜੰਮ ਐਤਕੀਂ ਵਧੀਆ ਲੱਗਦਾ।
ਹਾਂ।
ਬਾਕੀ ਹੁਣ ਗਾਹਾਂ ਜਾ ਕੇ ਪਤਾ ਲੱਗੂਗਾ।
ਹਾਂ।
ਵੀ ਅੱਜ 38 ਦਿਨ ਦੀ ਹੋ ਗਈ।
ਅੱਛਾ।
ਹਾਂ, ਪਹਿਲੀ ਨੂੰ ਬੀਜੀ ਤੀ ਮੈਂ, ਅੱਜ 8 ਤਰੀਕ ਹੋ ਗਈ। ਪਰ ਦੋ ਕੁ ਦਿਨ ਤੱਕ, 40 ਕੁ ਦਿਨ ਦੀ ਜਰੇ ਪੂਰਾ ਕਰ ਦੇਣਾ।
ਨਾ ਨਾ, ਠੀਕ ਹੈ।
ਦੋ ਛਿੱਟੇ ਲਾ ਤੇ, ਤੀਆ ਛਿੱਟਾ ਸਮਾਪਤੀ ਕਰ
ਅੱਧੇ ਦੇ ਰੋਟੇ ਦਾ?
ਅੱਧੇ ਦੇ ਉੱਪਰ ਲੱਗੀ ਜਾਂਦਾ, ਪੌਣੇ।
ਪੌਣੇ ਦਾ ਰੱਖ।
ਪੌਣੇ ਦਾ ਲੱਗੀ ਜਾਂਦਾ।
ਪੌਣਾ ਸਾਲਾ ਪਹਿਲਾਂ ਹੀ ਹੁਣ 50 ਕਿਲੋ ਤੋਂ 40 ਕਿਲੋ ਤੇ ਥੈਲਾ ਆਇਆ ਪਿਆ।
ਆਹੋ, 40, 45 ਪਰ ਆਇਆ ਵਾ।
45 ਕਿਲੋ ਆ।
45 ਪਾਵੇ 6 ਵੀਘੇ ਚ ਪਈ ਜਾਂਦਾ। ਛਿੱਟਾ ਹੀ ਇੰਨੇ ਕੁ ਚ ਆਉਂਦਾ।
ਆਪਾਂ ਨੇ ਕਿਹੜਾ ਤੋਲਿਆ ਕਦੇ ਲਿਆ ਕੇ ਥੈਲਾ?
ਉਹ ਆਹੋ, ਹੁਣ
ਆਪਾਂ ਨੇ ਕਿਹਾ ਤੋਲਿਆ ਉਹ ਕਦੇ?
ਨਹੀਂ, ਹੁਣ ਤਾਂ ਠੀਕ ਹੈ ਤਕਰੀਬਨ ਸਾਰਾ ਕੁਝ। ਅੱਗੇ ਸਿਲੰਡਰ ਵਾਲੇ, ਸਿਲੰਡਰ ਦੀ ਕਹਿੰਦੇ ਹੁੰਦੇ ਤੇ ਗੈਸ ਵਾਲੇ ਦੀ, ਉਹ ਵੀ ਠੀਕ ਹੈ ਹੁਣ।
ਹਾਂ।
ਵੀ ਹੁਣ ਸੈੱਟ ਹੈ, ਕਿਸੇ ਵਿੱਚ ਪਿੱਛੇ ਦੇ ਪਾਣੀ ਪੂਣੀ ਪੈ ਜਾਂਦਾ, ਬਣ ਜਾਂਦਾ, ਉਹ ਗੱਲ ਕੁਝ ਹੋਰ ਹੈ। ਕਿ ਅੱਜ ਮੈਂ ਦੇਖਿਆ ਉਹਦੇ ਡਾਕਟਰ ਕਹਿੰਦਾ, ਇਹਨੇ 50 ਕਿਲੋ ਆਟਾ ਹੀ ਪਕਾਇਆ, ਕਹਿੰਦਾ ਇਸ ਸਿਲੰਡਰ ਨੇ।
ਫੇਰ?
ਉਹ ਕਹਿੰਦਾ ਵੀ ਤੁਸੀਂ ਵੀ ਖਾਲੀ ਵੀ ਔਖਣਾ ਦਾ ਵੀ ਕਿਤੇ ਵਿੱਚ ਪਾਣੀ ਪੂਣੀ ਆ ਜਾਵੇ ਪਿੱਛੇ।
ਇਹ ਵੀ ਚੱਕਰ ਹੈਗਾ। ਹਾਂ। ਬਾਅਦ ਸਿਲੰਡਰ ਦਾ ਵਜਨ ਵੱਧਦਾ ਹੈ।
ਵੱਧਦਾ
ਹੈ ਕਿ ਨਹੀਂ?
ਬਹੁਤ ਫਰਕ ਆ।
ਚੱਕਰ ਪੈ ਜਾਂਦਾ।
ਹਾਂ, ਬਹੁਤ ਚੱਕਰ ਪੈਂਦਾ ਇਹ। ਬਾਅਦ ਸਿਲੰਡਰ ਦਾ ਵਜਨ ਵੱਧਦਾ, ਵਿੱਚੇ ਬਾਅਦ ਸਿਲੰਡਰ ਦੇ ਪਾਣੀ ਪਾਉਂਦਾ ਤਾਂ ਨਹੀਂ ਕੋਈ ਹੈਗਾ ਪਾਣੀ। ਉਹ ਸਾਲਾ ਸਿਮ ਸਿਮ ਕੇ ਅੰਦਰ ਹੀ ਪਾਣੀ ਹੋ ਜਾਂਦਾ ਉਹਦੇ।
ਬਣ ਜਾਂਦਾ।
ਉਹ ਤਾਂ ਹਿੱਲੇ ਤੇ ਪਤਾ ਲੱਗ ਜਾਂਦਾ ਨਾ, ਜੇ ਖਾਲੀ ਨੂੰ ਹਿਲਾ ਕੇ ਦੇਖ ਲੈ, ਹੈ ਕਿ ਨਹੀਂ? ਹਿੱਲੇ ਦੀ ਪਤਾ ਲੱਗ ਜਾਂਦਾ, ਨਹੀਂ ਤਾਂ ਗੈਸ ਹਿੱਲਦੀ ਇਹਦੇ ਮਾ।
ਇੱਕ ਮੈਂ ਵਿਆਹ ਨੂੰ ਸਿਲੰਡਰ ਲੈ ਕੇ ਆਇਆ, ਕੋਈ ਸਿਲੰਡਰ ਚੱਕੇ ਜੇ ਹਲਕਾ ਹੀ।
ਖਾਲੀ ਨੂੰ ਹਿਲਾ। ਫੇਰ?
ਕੋਈ ਸਿਲੰਡਰ ਪੂਰਾ ਭਾਰੀ, ਪਤਾ ਲੱਗਦਾ ਗੈਸ ਕੱਢੀ ਦਾ। ਗੈਸ ਬਹੁਤ ਕੱਢਦੇ ਬਾਈ, ਇਹ ਵੀ ਚੱਲਦਾ ਕੰਮ।
ਗੈਸ ਦਾ ਤਾਂ ਨਾ ਚੱਕੇ ਦੇ ਪਤਾ ਲੱਗ ਜਾਂਦਾ।
ਉਹ ਚੱਕੇ ਦਾ, ਮੇਰੀ ਗੱਲ ਸੁਣ।
ਭਾਰ ਦਾ ਬਹੁਤ ਫਰਕ ਪੈਂਦਾ।
ਇਹਦੇ ਮੈਂ ਵਿਆਹ ਸ਼ਾਦੀਆਂ ਮੈਂ ਕਰ ਦਿੰਦੇ ਆ ਉਹ, ਸਮਝਿਆ ਗੱਲ?
ਜਾਂ ਕਿਆ ਪਤਾ ਵਿਆਹ ਸ਼ਾਦੀ ਹੈ। ਮੈਂ ਤਾਂ ਸਿਲੰਡਰ ਦਾ ਸਿਲੰਡਰ ਲੈਣ ਗਿਆ।
ਗੈਸ ਪੂਰੀ ਚਾਹੀਦੀ ਆ, ਠੀਕ ਨਹੀਂ ਗੱਲ ਅਜੇ?
ਜਿਹੜਾ ਹੁਣ ਆਮ ਸਿਲੰਡਰ ਮਿਲਦਾ, ਉੱਥੇ ਅਗਲਾ ਹਰੇਕ ਹੀ ਉਹਨੂੰ ਪਤਾ ਵੀ ਚੱਕਣ ਲੱਗੇ ਨੇ।
ਹਾਂ, ਹੁਣ ਵਿਆਹ ਵਾਲੇ ਮਾਰੇ ਦਾੜ
ਜਦ ਉੱਥੇ 20-25 ਜਣੇ ਆ ਇਕੱਠੇ, ਅਗਲੇ ਨੂੰ
ਉੱਥੇ ਹੁੰਦਾ ਕੰਮ
ਮੈਂ ਤਾਂ ਕੱਲਾ ਕੱਲਾ ਦੇਖ ਕੇ ਲਿਆਇਆ, ਫਿਰ ਮੈਂ ਕਿਹਾ, ਮੈਂ ਕੱਢੀ ਗਿਆ ਫਿਰ।
ਆਹੋ ਫਿਰ।
ਸੱਤ ਸਿਲੰਡਰਾਂ ਵਾਸਤੇ ਮੈਂ ਛੇ ਸਿਲੰਡਰ ਰਿਜੈਕਟ ਕਰੇ ਆ, ਸੱਤ ਬਾਅਦ ਮੈਂ ਹੱਥ ਤੇ ਦੇਖ ਲੈ ਤੂੰ।
ਫੇਰ?
ਹੁਣ ਤਾਂ ਯਾਰ ਹੱਥ ਵਾਲਾ ਕੰਡਾ ਲੈ ਜਾਓ ਕੋਲ ਛੋਟਾ।
ਉਹ ਫਿਰ ਵੀ ਇਹ ਚੱਲ, ਆਪਾਂ ਨੂੰ ਕਿਹੜਾ ਪੂਰਾ
ਫੇਰ ਜੇ ਕੰਡਾ ਦੇਖ ਲੈਣਾ, ਅਗਲਾ ਆਪੇ ਸਹੀ ਦੇ ਦਿੰਦਾ ਸਿਲੰਡਰ ਪਹਿਲੇ।
ਹੱਥੇ ਵੀ ਸਹੀ ਨੂੰ ਪਾਉਣਾ ਉਹਨਾਂ ਨੇ।
ਹਾਂ।
ਆਹੋ ਵੀ।
ਵੀ ਇੱਕਣ ਹੋ ਜਾਂਦਾ, ਚੋਰ ਬਜ਼ਾਰੀ ਦਾ ਚਲੋ ਚੱਲੀ ਜਾਂਦੀ ਹੈ, ਹਰੇਕ ਕੰਮ 'ਚ ਹੁੰਦੀ ਹੈ।
ਰੇਹ ਦਾ ਫਰਕ ਦੇਖ ਲੈ ਕਿੰਨਾ ਗੰਨੇ ਨੂੰ। ਖੇਤਾਂ ਵਾਲਾ ਗੰਨਾ ਦੇਖ ਲੈ, ਨਾਲੇ ਯਾਰ ਬਿਨਾਂ ਰੇਹ ਤੇ ਖੜਾ ਦੇਖ ਲੈ।
ਚੱਲ ਨਸਲ ਹੈਗੀ ਆ ਸਾਡੇ ਵਜੇ।
ਹੈਗਾ ਹੀ ਹੈ।
ਖੜ ਗਿਆ ਸਾਲਾ।
ਬਿਨਾਂ ਰੇਹ ਤਾਂ ਇੱਕੜੇ ਮਾਰੂ ਵਾਲਾ ਤਾਂ ਆਹੀ, ਇਹ ਪੂਰੀਆਂ ਹੁੰਦੀਆਂ ਉਹਦੀਆਂ। ਜਿਹੜੇ ਪਾਣੀ ਨਹੀਂ ਲੱਗਣਾ, ਕੁਛ ਵੀ ਨਹੀਂ।
ਉਹ ਰੇਹ ਨਹੀਂ, ਬਿਮਾਰੀ ਪੈ ਗਈ ਇਹਨੂੰ। ਹੈਂ? ਅਰੇ ਬਿਮਾਰੀ ਪਈ ਵੀ ਇਹਨੂੰ।
ਪਈ ਹੈਗੀ ਹੈ, 38।
ਬਿਮਾਰੀ ਪਈ ਵੀ ਹੈ ਇਹਨੂੰ, ਕਿਆ ਚੱਲਣਾ ਇਹਨੇ?
38 ਉਹ ਹੈ ਰਾਜੇ, ਤੈਨੂੰ ਕਹੇ।
ਉਹੀ ਕਹਿੰਦਾ ਬਿਮਾਰੀ, ਬਿਮਾਰੀ ਵਾਲਾ ਇਹ।
ਬੀਜ ਵਾਸਤੇ ਇੱਕਣੇ ਪੂਰੀਆਂ ਚਾਹੀਦੀਆਂ।
ਛੋਟੀਆਂ।
ਹਾਂ।
ਚੱਲ ਦੇਖਦੇ ਹੁਣ ਭਈਏ ਭਾਈ ਕਦ ਆਉਂਦੇ ਆ ਹੁਣ।
ਭਈਏ ਆ ਜਾਣੇ ਇੱਕ ਦੋ ਦਿਨ ਅੱਗੇ ਪਿੱਛੇ।
ਜੇ ਕਿਤੇ ਭਈਏ ਸਾਲੇ ਉਰੇ ਹੁੰਦੇ ਨਾ, ਅਸੀਂ ਸਨਾਣੇ ਦੇ ਲਾ ਦੇਣੇ ਤੇ ਦੋ ਚਾਰ ਗੇੜੇ ਹੁਣ।
ਤਾਂ ਫਿਰ ਭਈਏ ਕਿਆ ਕਹਿੰਦਾ?
ਭਈਏ ਹੀ ਉਹ ਨਹੀਂ ਜਾਂ
ਕਿਆ ਕਹਿੰਦੇ, ਆਉਂਗੇ?
ਕਿੱਥੇ ਨੂੰ ਲਾ ਦਿੰਦਾ, ਮਾਤਾ ਉੱਧਰ ਅਲਝੀ ਹੋਈ ਆ, ਗੰਨਾ ਤਾਂ ਬਾਅਦ ਵਿੱਚ ਵੀ
ਹੌਲੀ ਹੌਲੀ। ਹੌਲੀ ਹੌਲੀ ਆਉਣੇ ਆ।
ਉਹ ਗੰਨਾ ਤਾਂ ਗਿਰ ਜਾਣਾ, ਕੋਈ ਗੱਲ ਨਹੀਂ, ਭਈਏ ਤਾਂ ਆਵੇ।
ਭਈਆਂ ਦਾ ਤਾਂ ਪੰਗਾ ਪਿਆ ਪਿਆ ਆ। ਹੁਣ ਚੌਥਾ ਨੰਬਰ ਆ।
ਗੰਨਾ ਦਾ ਗੇੜਾ ਬਿੰਦਰ ਲਾ ਦੂਗਾ, ਕੋਈ ਚੱਕਰ ਨਹੀਂ ਹੈ।
ਗੇੜਾ ਤਾਂ ਮੈਂ ਬਿੰਦਰ ਤੇ ਲਾ
ਗੰਨਾ ਦਾ ਇੱਕ 200 ਕੁਇੰਟਲ ਵਾਲੀ ਪਰਚੀ ਆਈ ਵੀ ਆ, ਇੱਕ 150 ਵਾਲੀ ਆਈ ਹੋਈ ਆ।
ਇੱਕ ਤੇਰੇ ਵਾਲੀ ਹੋ ਗਈ ਹੁਣ, ਤਿੰਨ ਤਾਂ ਹੋ ਹੀ ਗਈਆਂ।
ਹੋ ਗਈਆਂ। ਇਹਨਾਂ ਪਰ 230 ਦੀ ਕੁਇੰਟਲ ਉਤਰ ਜਾਣਾ।
ਅੱਜ ਘਟਤੀ ਹੋਣੀ ਉਹਨਾਂ ਦੀ ਆ।
ਉਹਨੇ ਦੂਈ ਲੱਦ ਦੇ ਅੱਜ।
ਅੱਜ ਲਾਤੀ ਦੂਈ, ਸਮਝ ਲੈ ਫਿਰ।
ਫੇਰ ਉਹਦੇ ਬਾਅਦ ਪੰਮਾ। ਪੰਮਾ। ਪੰਮੇ ਦੀ ਸਾਤੇ ਪਹਿਲਾਂ ਆਈ ਵੀ।
12
ਇੱਕ ਜਗਦੀਪ ਦੀ ਸਾਤੇ ਪਹਿਲਾਂ ਆਈ ਵੀ।
ਤਾਂ ਗੰਨਾ ਡੈਡੀ ਕਹਿੰਦਾ ਸਿੱਟਣਾ ਨਹੀਂ ਗੰਨਾ?
ਨਹੀਂ, ਕਹਿੰਦਾ ਜੇ ਲੋੜ ਪਈ, ਕਹਿੰਦਾ ਮੈਨੂੰ ਪਾਉਣ ਦੇ ਹਲੇ, ਮੈਂ ਸਮੂਸਾ ਪਾਉਂਦਾ। ਕਹਿੰਦਾ ਜੇ ਬਚ ਗਿਆ ਮਾੜਾ ਮੋਟਾ ਤੇਰੇ ਵਾਲੀ ਪੇ ਬਾਅਦ ਮੈਂ ਲੱਦ ਦੂੰਗਾ ਵਜਨ ਕਰਾ ਕੇ। ਮੈਂ ਕਿਹਾ ਕੋਈ ਨੀ।
ਗੰਨਾ ਹੈ ਨਹੀਂ ਇੰਨਾ।
ਗੰਨਾ
ਹੈ ਨਹੀਂ ਕਹਿੰਦਾ, ਗੰਨਾ ਬੀਜ ਬੂਜ ਪਾਤਾ ਵਿੱਚ।
ਨਹੀਂ, ਟਾਲ ਪਾ ਮਾਰੋ, ਟਾਲ ਪਰ ਵਧੀਆ।
ਜਿਹੜਾ ਮਾੜਾ ਮੋਟਾ ਟਾਲ।
ਯਾਰ, ਟਾਲ ਪਰ ਗੰਨਾ ਗਿਆ ਵੀ ਬਹੁਤ ਹੈ।
ਜਾਂਦਾ ਕਿ ਹੁਣ ਹੈ ਉਹ ਨਹੀਂ ਗੰਨਾ ਟਾਲ ਵਾਲਾ।
<coughs> ਮੈਸਾਂ ਠੀਕ ਹੈ, ਮੈਸਾਂ ਪਾਈ।
ਫਿਰ ਸਾਰਾ ਰੌਲਾ ਸਾਲਾ ਤੂੜੀ ਦਾ ਸਾਲਾ।
ਬਹੁਤ ਗੰਨਾ ਗਿਆ, ਰੇਟ ਵੀ ਸੋਹਣਾ ਰੱਖਿਆ।
ਉਹ ਰੇਟ ਸੋਹਣਾ ਰਹਿਣਾ, ਤੂੜੀ ਦਾ ਰੇਟ ਵੱਧ ਗਿਆ, ਗੰਨੇ ਦਾ ਆਪੇ ਵਧਣਾ ਹੈ। ਠੀਕ ਨਹੀਂ ਗੱਲ? ਪਰ ਗੰਨਾ ਪੁੱਛਿਆ ਨਹੀਂ
ਅੱਛਾ, ਤੂੜੀ ਦਾ ਰੇਟ ਮੋਬਾਈਲ ਪਰ ਦੇਖਿਆ, ਹਰ ਰੋਜ਼ ਹੀ ਪਾਉਂਦੇ ਹੁੰਦੇ ਮੰਡੀ ਦਾ, ਯਾਨੀ 610 ਰੁਪਈਆ ਵਿਕਦੀ ਹੈ ਬੋਲੀ ਦਾ।
ਤੂੜੀ ਦਾ ਬਾਈ ਰੇਟ ਹੈਗਾ ਹੁਣ ਗਾਹਾਂ ਗਾਹਾਂ ਹੋਰ ਵਧਣਾ।
ਵਧਣਾ ਹੈ ਜਦੋਂ।
ਜੇ ਹੌਲੀ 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 ਤੂੜੀ ਪਈ ਲੋਕਾਂ ਪਾ, ਹੌਲੀ ਖਤਮ ਹੋਣੀ, ਦੇਖ ਰੇਟ ਚੱਕ ਹੁੰਦਾ।
ਤੂੜੀ ਦਾ ਰੇਟ ਵਧਣ ਲੱਗ ਗਿਆ, ਸਬਜ਼ੀ ਦਾ ਰੇਟ ਘਟਣ ਲੱਗ ਗਿਆ।
ਪੁੱਛ ਲਾ।
ਸਬਜ਼ੀ ਮੂਲੀ 2-3 ਰੁਪਏ ਕਿਲੋ ਹੈ, ਗੋਭੀ 10 ਰੁਪਏ ਕਿਲੋ ਰਹਿ ਗਈ, ਮਟਰ ਹੈਗੇ ਆ 55-57 ਰੁਪਏ ਕਿਲੋ ਵਿਕਦੇ। ਆਲੂ ਵੀ ਘਟ ਗਿਆ, ਪਿਆਜ਼ ਦਾ ਰੇਟ ਵੀ ਘਟਿਆ ਵਾ।
ਉਹਦਾ ਫਿਰ ਉਹਦੇ ਨਾਲ ਡਿਮਾਂਡ ਨਾਲ ਆਈ ਜਾਂਦੀ ਹੈ ਪਿੱਛੇ ਤੇ ਰੇਟ ਘਟੀ ਜਾਂਦਾ।
ਪੁੱਛ ਉਹਨੂੰ ਕਿਆ ਕਹਿੰਦਾ?
ਜਵੀ ਜੁਵੀ ਦਾ ਰੇਟ?
ਜਵੀ ਦਾ ਤਾਂ ਹੁਣ ਪ੍ਰਧਾਨ ਘੇਰਦਾ 280 ਰੁਪਏ ਨੂੰ।
ਜ਼ਿਆਦਾ ਗੇਰਦਾ।
ਉਹ ਆ 5-7 ਦਿਨ ਦੀ ਗੱਲ ਹੈ ਯਾਰ, ਕਿਹੜੀ ਜ਼ਿਆਦਾ ਹੈ?
ਪ੍ਰਧਾਨ ਦੇ ਪਤਾ ਕਹਿੰਦਾ, ਪ੍ਰਧਾਨ ਦੇ ਰਾਇਆ ਜ਼ਿਆਦਾ।
ਰਾਇਆ ਜ਼ਿਆਦਾ ਤਾਂ।
ਹੁਣ ਸਾਡੇ ਤਾਂ ਰਾਇਆ ਨਹੀਂ, ਸਾਡੇ ਤਾਂ ਜਵੀ ਹੈ ਕੱਲੀ।
ਜਵੀ ਹੈ ਕੱਲੀ, ਜਵੀ ਦਾ ਵੱਧ ਹੋਊਗਾ।
ਜਵੀ ਦਾ ਵੱਧ ਹੋਊਗਾ। ਰਾਇਆ ਸਾਲਾ ਦਾਤੀਆਂ ਵੀ ਅੜਕਦਾ ਭਈ ਵੀ ਪੈਸੇ ਜ਼ਿਆਦਾ ਮੰਗਦੇ ਫਿਰ
ਚੀਜ਼ ਹੋ ਜਾਂਦੀ ਹੈ ਨਾ। ਹੁਣ ਆਹ ਸਬਜ਼ੀ ਭਾਜੀ ਦੇਖ ਲੈ, ਗੋਭੀ ਪਹਿਲਾਂ ਘੱਟ ਹੀ ਕਿਆ ਰੇਟ ਦਾ, ਹੁਣ 10 ਰੁਪਏ ਕਿਲੋ ਹੋ ਗਈ ਜਦ ਹੋ ਗਈ ਗੋਭੀ। ਜਾਂ ਫਸਲ ਹੋ ਜਾਂਦੀ ਹੈ, ਹੁਣ ਜਵੀ ਤਕਰੀਬਨ ਸਭ ਦੇ ਹੀ ਹੋਣੇ ਵਾਲੀ ਹੈ। ਜਿਹੜੇ ਟਾਈਮ ਤੁਸੀਂ ਬੀਜੀ, ਉਹੀ ਟਾਈਮ ਲੋਕਾਂ ਨੇ ਹੋਰ ਨਹੀਂ ਬੀਜੀ ਵੀ ਹੈ। ਉਹ ਫਿਰ ਉਹਦੇ ਕਰਕੇ ਚੀਜ਼ ਦਾ, ਫਸਲ ਦਾ ਰੇਟ ਘਟ ਜਾਂਦਾ।
ਚਲ ਦੇਖੋ।
ਜੇ ਕੱਲੀ ਜੀ ਹੋਵੇ ਫਿਰ ਅਲੱਗ ਹੈ।
ਦੇਖੋ ਭਾਈ।
ਸਾਡੀ ਤਾਂ ਹੁਣ ਹੋਈ ਵੀ ਵੱਢਣੇ, ਨਿਸਰਨ ਲੱਗ ਗਈ।
ਅੱਛਾ।
ਹੁਣ ਸਾਡੇ ਤਾਂ ਇੱਧਰ ਕੰਮ ਅਲਝਿਆ ਪਿਆ ਸਾਲਾ। ਹੋਰ ਪੰਗਾ ਕੋਈ ਨਹੀਂ ਹੈਗਾ।
ਜਵੀ ਵੱਢਣ ਹੋਈ ਵੀ ਤੇਰੀ ਨਾ।
ਵੱਢ ਹੋ ਗਈ।
ਉਹੀ ਭਈਏ ਨਾਲੇ ਆ, ਭਈਏ ਆਉਂਗੇ, ਵੱਢੂਗੇ ਤਾਂ ਉਹੀ ਓ।
ਮੈਂ ਕੱਲੂ ਨਹੀਂ ਹੈਗੇ ਮੇਰੇ ਕੋਲ, ਉੱਥੇ ਉਹ ਤਾਂ ਲੇਬਰ ਉਹਨੇ ਭੇਜਣੀ ਹੈ।
ਫਿਰ ਵਢਾ ਦੇ ਫਿਰ, ਗੇੜੇ ਦਾ ਲਵਾ ਦੂੰਗੇ ਆਪਾਂ। ਗੇੜੇ ਦਾ ਕੋਈ ਚੱਕਰ ਨਹੀਂ, ਗੇੜੇ ਦਾ ਲਵਾ ਦੂੰਗੇ, ਬੰਦੇ ਬਥੇਰੇ ਆ।
ਉਹਨਾਂ ਦੀ ਹੋਊਗੀ ਫਿਰ।
ਗੱਡੀ ਗੁੱਡੀਆਂ ਉਹਨਾਂ ਦੇ ਪਿੱਛੇ ਭਰੀ ਜਾਂਦੀ ਆ ਫਿਰ।
ਹਾਂ, ਵਧੀਆ।
ਗੱਡੀ ਉਹਨਾਂ ਦੀ, ਗੱਡੀ ਚਕਾ ਦੂੰ ਸਿੱਧੀ।
ਉਹਨਾਂ ਦੀ ਲੇਬਰ ਹੈ, ਗੱਡੀ ਦਾ ਕੋਈ ਉਹ ਨਹੀਂ ਹੈਗਾ।
ਇਹ ਤਾਂ ਵਾਢਾ ਲੱਗਣ ਦੇ ਇੱਕ ਵਾਰੀ, ਉਹ ਤਾਂ ਫਿਰ ਉੱਪਰ ਨੂੰ ਭਰਾਈ ਜਾਂਦਾ, ਬੱਦੀ ਬੁੱਦੀ ਨੂੰ ਭਰਾਈ ਜਾਂਦਾ ਗੱਡੀਆਂ ਬੜੀਆਂ। ਇੱਕ ਵਾਰੀ ਵਾਢਾ ਲੱਗਣ, ਫਿਰ ਵੱਢਣੀ ਲਗਾਤਾਰ ਇਹ 5 ਕਿੱਲੇ। 5 ਕਿੱਲੇ ਨੂੰ ਵੀ ਜੇ ਲਗਾਤਾਰ ਵੱਢੋ ਪਏ 100 ਕੁਆਂਟਲ, ਤਾਂ ਵੀ ਸਾਲੇ 8-10 ਦਿਨ ਲੱਗ ਲੈਣੇ।
ਤਾਂ ਲੱਗਣੀ ਆ ਫਿਰ।
ਹੈ ਕਿ ਨਹੀਂ?
ਵਾਢਾ ਦੋ ਲੈਣੀ, ਇੱਕ ਲੈਣੀ ਦਾ?
ਇੱਕ ਲੈਣੀ ਹੈ ਬਸ। ਉਹਦੇ ਬਾਅਦ ਖੇਤ ਤਿਆਰ ਕਰਨੇ ਆ, ਖੇਤ।
ਗੰਨਾ ਫਿਰ ਕਦ ਬੀਜੋਗੇ ਤੇਰਾ?
ਗੰਨਾ ਗਾਹਾਂ ਬੀਜਣਾ ਜਾਂ ਕੰਪਿਊਟਰ ਕਰਨਾ। ਐਨ ਵੱਟਾਂ ਪਹਿਲਾਂ ਹੀ ਪੱਕੀਆਂ ਬਣਾਉਣੀਆਂ ਉਹਦੀਆਂ। ਠੀਕ ਨਹੀਂ ਗੱਲ? ਫਿਰ ਗੰਨਾ ਬੀਜ ਕੇ ਫਿਰ ਪਾਣੀ ਲਾਉਣਾ।
ਐਨ ਬਣਾ ਕੇ ਕਰਕੇ ਕੰਪਿਊਟਰ ਉਹਨੂੰ। ਇਹ ਤਾਂ ਗਾਹਾਂ ਫਰਵਰੀ ਚ ਬੀਜਣਾ ਫਿਰ ਆ ਕੇ।
ਹਾਂ। ਇਹਦੇ ਮੈਂ ਉੱਥੇ ਯਾਰ ਮੰਡ ਮਾ ਕੱਤਕੀ ਨਹੀਂ ਲੋਟ ਆਉਂਦਾ। ਉਹਨੇ ਬੀਜਿਆ ਤਾਂ ਤੈਨੂੰ ਹੱਥ ਵੀ ਜਿਹੜਾ ਤਰਨਵੀਰ ਨੇ, ਉਹਦੀ ਸਰੋਂ ਸਹੀ ਸੌਂ ਗਈ। ਪਾਣੀ ਲਾਇਆ ਜਦ। ਕਿਤੇ ਸੁੱਕਦੀ ਉਹਦੀ ਧਰਤੀ, ਬੱਤੇ ਨਹੀਂ ਆਉਂਦੀ।
ਉਹ ਸਰੋਂ ਮੈਂ ਕਹਿੰਦਾ ਉਸੇ ਧਰਤੀ ਨਾਲ ਡਾਕਰ ਚ ਬੱਤ ਕੇ ਆਉਣਾ।
ਪੰਗਾ ਹੀ ਨਾ ਲਵੇ ਸਰੋਂ ਵਾਲਾ।
ਸਰੋਂ ਕੱਤਕੀ ਗੰਨਾ ਹੀ ਨਹੀਂ ਚਾਹੀਦਾ ਉੱਥੇ।
ਗੰਨਾ ਚਾਹੀਦਾ ਏ।
ਕੱਤਕੀ ਨਹੀਂ ਚਾਹੀਦਾ ਏ।
ਫੱਗਣ ਵਾਲਾ ਗੰਨਾ ਚਾਹੀਦਾ।
ਫੱਗਣ ਵਾਲਾ ਚਾਹੀਦਾ ਬਸ। ਉਹਨੂੰ ਥੋੜੀ ਥੋੜੀ ਮਿੱਟੀ ਪਾ, ਪਾਣੀ ਲਾ ਦੇ, ਸਾਰੇ ਜਦੇ ਗਰਮੈਸ਼ ਨਾਲ ਜੰਮਿਆ ਹੋਣਾ।
ਬੇਲੇ ਹੋਏ ਆ।
ਹੈਂ?
ਮੈਂ ਤਾਂ ਸਾਰੇ ਪਾਪੜ ਬੇਲੇ ਪਏ ਆ।
ਚੱਲ, ਚਾਚੇ ਦੇ ਘੱਟ ਬੇਲੇ ਫਿਰ।
ਹੈਂ?
ਤੇ ਘੱਟ ਬੇਲੇ ਭਾਈ।
ਇਹ ਜ਼ਿਆਦਾ ਵੇਲ ਤੇ।
ਕਹਿੰਦਾ ਤਾਂ ਮੈਨੂੰ, ਕਹਿੰਦਾ ਗੰਨੇ ਆ ਪੁੱਛ ਲੈ, ਗੰਨੇ 'ਚ ਸਰੋਂ।
ਮੈਂ ਤਾਂ ਇਹਨੂੰ ਆਹ ਵੀ ਨਹੀਂ ਸਲਾਹ ਦਿੰਦਾ, ਮਾਲ ਬੀਜ ਨਾ।
ਉਹ ਫਰਕ ਤਾਂ ਹੈਗਾ।
ਸਲਾਹ ਨਹੀਂ ਜਿਹੜੇ ਦਿੰਦਾ, ਇਹ ਐਂ ਕਹਿੰਦਾ ਤਾਂ ਵੀ ਗੰਨੇ 'ਚ ਸਰੋਂ ਬੀਜ, ਮੇਰੇ ਖੇਤ ਖਾਲੀ
ਠੀਕ ਹੈ, ਹੁਣ ਗੰਨਾ ਉੱਕਣੀ ਪਿਆ ਅੱਗੇ ਥੱਲੇ, ਹੁਣ ਸਰੋਂ ਤਾਂ ਹੋ ਜਾਂਦੀ, ਗੰਨਾ ਨਹੀਂ ਹੋਣਾ।
ਗਾਹਾਂ ਗਾਹਾਂ ਤਜਰਬੇ ਵਧੀ ਜਾਂਦੇ ਆ, ਸਾਇੰਸ ਗਾਹਾਂ ਗਾਹਾਂ ਪਤਾ
ਤਾਂ। ਜਾਂ ਗੰਨਾ ਬਾਹਰ ਹੀ ਨਹੀਂ ਨਿਕਲਦਾ ਹੈਗਾ, ਹੁਣ ਉਹਦਾ ਫਾਇਦਾ ਕਿਆ ਬੀਜੇ
ਆਹ ਮੋਬਾਈਲ ਦੇਖ, ਘਰ ਦੇਖ ਜਾ ਕੇ।
ਸਿਆੜ ਦਿਖਣ ਲੱਗ ਗਏ।
ਲੱਗ ਗਏ?
ਹਾਂ।
ਕਿਹਾ ਤਾਂ ਅੱਜ।
ਆਪਾਂ ਦੇਖ ਕੇ ਆਏ ਤੇ ਹੁਣ।
ਹੈਂ?
ਆਪਾਂ ਦੇਖ ਕੇ ਨਹੀਂ ਆਏ ਤੇ।
ਸਿਆੜ ਲੱਗ ਗਏ।
ਉਹ ਇੰਨਾ ਹੀ ਤਾਂ ਦਿਖਦਾ ਹੈ।
ਫਿਰ ਜਦ ਤੈਂ ਉਹ ਤੁਰਿਆ ਵਾ ਤਾਂ ਹੇਠਾਂ ਤੇ, ਉਹ ਨਿਕਲ ਜਾਣਾ ਤਾਂ।
ਤੇਰੇ ਵਾਲੇ ਜਿੰਨੇ ਦਿਖਦਾ ਜੀ।
ਦੋ ਤਿੰਨ ਦਿਨ ਦਾ ਗਲਤੀ ਦਾ ਨਿਕਲ ਆਉਂਦਾ ਗੰਨਾ, ਸਾਰਾ ਤੁਰਿਆ ਵਾ ਤਾਂ।
ਦਿਖਦੇ ਯਾਰ, ਮੈਂ ਜਾ ਕੇ ਆਇਆ, ਪਰਾਂ ਵਾਲੀ ਸਾਈਡ ਪਰਾਂ ਵਾਲੀ ਸਾਈਡ ਦਿਖਦੇ ਆ, ਪਰਾਂ ਬੰਨ ਵੱਲ ਤੇ।
ਮੈਂ ਉਹੀ ਦੱਸਦਾ ਵੀ ਹੁਣ ਸਾਇੰਸ ਦਾ ਯੁੱਗ ਆ ਗਿਆ। ਅਸੀਂ ਮੋਬਾਈਲ ਦੇਖੇ ਤੇ 25 26 ਸਾਲ ਦੀ ਉਮਰ ਜਾ ਕੇ, ਸਮਝਿਆ? ਹਸਵੀਰਾਂ ਨੇ ਪਹਿਲਾਂ ਦੇਖ ਲਏ 11 ਬਾਲ ਦੇ, ਹੁਣ ਨਿਆਣਾ ਜੰਮਦੇ ਮੋਬਾਈਲ ਦੇਖਦਾ।
ਜੰਮਦੇ ਹੱਥ 'ਤੇ ਮੋਬਾਈਲ ਹੁੰਦਾ ਹੁਣ।
ਉਹੀ ਤਜਰਬਾ ਮਲਕੀਤ ਸਿੰਘ ਨੇ ਗੰਨਾ ਬੀਜਿਆ ਹੋਇਆ, ਪਹਿਲਾਂ ਬਲਦਾਂ ਗੈਲ ਬੀਜਿਆ ਹੋਇਆ।
ਅਸੀਂ ਬਲਦਾਂ ਨਾਲ ਕੀ ਦੇ ਕੇ ਰਿਹਾ ਤੇ ਪੱਛੀਆਂ ਬੰਨ੍ਹ ਕੇ ਆਲਾ।
ਹਾਂ, ਹੁਣ ਜਦ ਤੇ ਜ਼ਮਾਨਾ ਕਿਹਾ ਜਾ ਕੇ, ਹੁਣ ਨਿਆਣਾ ਤੈਨੂੰ ਪਤਾ ਹੀ ਹੈ ਵੀ ਉਹ
ਪਹਿਲਾਂ ਪੱਛੀਆਂ ਬੰਨੇ ਹਲ ਦੇ ਆਲੇ ਦੁਆਲੇ, ਪੱਛੀਆਂ ਬੰਨ੍ਹ ਕੇ ਚੌੜਾ ਸਿਆੜ ਹੋ ਜਵੇ ਬਈ। ਚੌੜਾ ਹੈ।
ਚਾਰ ਪੱਛੀਆਂ, ਪੰਜ ਇੱਧਰ, ਚਾਰ ਪੰਜ ਇੱਧਰ, ਰੱਸੇ ਕੇ ਬੰਨ੍ਹਣੇ ਫਾਲੇ ਦੇ ਗੈਲ।
ਫਿਰ ਇੱਕ ਪੱਛੀ ਕੱਢੀ ਜਾਣਾ ਸਿਆੜ, ਸਿੱਟੀ ਜਾਣਾ, ਉਹਦੇ ਬਾਅਦ ਖਾਲੀ ਦੇਣਾ ਇੱਕ। ਫੇਰ ਖਾਲੀ ਦੇਣਾ ਇੱਕ, ਫੇਰ ਪੱਛੀ ਸਿੱਟਣੀ।
ਗੈਪ ਪਾਉਣਾ ਵਿੱਚ।
ਫੇਰ ਲੈ, ਯਾਦ ਤਾਂ ਹੁਣ ਕਾਹਦਾ, ਹੁਣ ਤਾਂ ਟਰੈਕਟਰ ਬੈਠ ਕੇ ਮਾਰ ਕੇ ਸੈਲਫ ਬਹੁਤ ਕੰਮ ਕਰਤਾ ਸੀ।
ਤੂੰ ਤਾਂ ਖਾਸਾ ਕੰਮ ਕਰਦੇ ਤੇ।
ਬਹੁਤ ਕੰਮ ਕਰਤਾ ਸੀ।
ਜਿਹੜੇ ਜਦ ਇੱਕ ਸਿਆੜ ਬੀਜਦੇ ਤੇ ਖਾਲੀ ਕੱਢਦੇ ਤੇ ਦੂਆ ਸਿਆੜ ਕਦੇ ਆਉਂਦਾ ਤਾਂ, ਹੁਣ ਚਾਰ ਚਾਰ ਪੰਜ ਇਕੱਠੇ ਕੱਢਦੇ।
ਥੱਕਦਾ ਬਾਈ ਜਾਤ ਜਾਤ ਤੇ ਟੀਮ ਫੱਟ ਪੱਟ ਕੇ ਮਾਰਦਾ ਤਾਂ ਹਲ ਡੱਕ ਜ਼ਮੀਨ ਦੀ ਤਾਂ। ਇੱਕ ਤਾਂ ਖੱਬਲੇ ਨਹੀਂ ਤਾਂ ਜਾਂਦਾ, ਫਿਰ ਸੰਡ ਚੁਗਣਾ ਸਾਲਾ ਬਾਅਦ ਮਾ।
ਇੱਕ ਬੰਦੇ ਨੇ ਦੇਖ ਖੇਤ ਵਾਹੁਣਾ, ਇੱਕ
ਇੱਕ ਨੇ ਗੈਲ ਕੁਹਾੜੀ, ਕੁਹਾੜੀ ਹੁੰਦੀ ਦੀ ਗੱਲ ਪਰ ਡੋਲਾ ਬੜਾ ਜਿਹੜਾ। ਹੋਰ।
ਉਹ ਟਾਈਮ ਤੇ ਕੱਖ
ਜਿਹੜੇ ਟਾਈਮ ਹੁਣ ਨਿਆਣੇ ਉੱਠਦੇ ਆ, ਹੈ ਬਈ, ਉਸ ਟਾਈਮ ਤਾਂ ਬੰਦਾ ਦੁਹਾੜ ਕੱਢ ਕੇ ਆ ਜਾਂਦਾ ਤਾ ਪਹਿਲੇ ਜੁੱਤੇ।
ਕੋਈ ਘੜੀ ਦੀ ਕੋਈ ਟਾਈਮ ਵੀ ਸੀ ਨਾ, ਤਾਰੇ ਦੇਖ ਕੇ ਜਾਂਦੇ ਹੁੰਦੇ ਤੇ।
ਤਾਰਾ ਦੇਖ।
ਜੇ ਕਿਤੇ 12 ਵਜੇ ਉੱਠ ਕੇ ਲੰਘ ਗਏ ਫੇਰ।
ਹੈਂ? ਤਾਰੇ ਦੀ ਤਾਂ ਪਤਾ ਲੱਗਦਾ, ਤਾਰੇ ਸਭ ਵੱਧ ਹੋ ਜਾਂਦਾ ਕੰਮ।
ਤਾਰਾ ਦੇਖਣਾ ਕਿਹਨੇ ਹੁਣ, ਪੈਂਦੇ ਤਾਂ ਅੰਦਰ ਆ, ਬਾਬੇ ਨਾ ਲੜਦੇ ਤੇ ਤਾਰੇ ਦਾ ਵੀ ਪਤਾ ਲੱਗਦਾ।
ਹਾਂ, ਹਿਸਾਬ ਤਾਂ ਆਉਂਦਾ ਭਾਈ। ਸਵੇਰ ਨੂੰ ਅੱਖ ਖੋਲੀ ਵੀ ਤਾਰਾ ਉਰੇ ਆ। ਹਿਸਾਬ ਲਾਉਣ ਤੇ ਹੁਣ ਕਿੱਥੇ ਹਿਸਾਬ ਲੱਗਦਾ? ਹੁਣ ਐਂ ਅੱਖ ਖੋਲ ਟਾਈਮ ਪੀਸ।
ਰਾਤ ਨੂੰ ਅਸੀਂ ਵੀ ਸੁਣਿਆ, ਆਪਣੀ ਦਾਦੀ ਤੇ ਸਾਡੇ ਉਹ ਵੀ ਬਾਤਾਂ ਸੁਣਾਉਂਦੇ ਹੁੰਦੇ ਸੀ, ਮੰਜੀ ਦਿਖਾਉਣੀ, ਆਹ ਮੰਜੀ ਆ, ਹੁਣ ਕਿੱਥੇ ਮੰਜੀ ਮੁੰਜੀ ਆ।
ਮੰਜੀ ਇੱਕ ਡੋਹ ਦੀ ਆਪਣੀ ਡੋਰੀ ਹੁੰਦੀ ਇੱਕ ਬਣੀ ਵੀ।
ਹਾਂ।
ਬਾਹੂ ਦੇਖਦੇ ਹੁੰਦੇ ਉੱਪਰ, ਹੁਣ ਪਤਾ ਨਹੀਂ ਕਿੱਧਰ ਆ ਉਹ।
ਪਹਿਲਾਂ ਤਾਂ ਕਿ ਫੋਨ ਤੇ ਉੱਪਰ ਦੇਖ ਤਾਰਿਆਂ ਨੂੰ ਗਿਣਦੇ ਗਿਣਦੇ ਨੀਂਦ ਆਉਂਦੀ। ਹੁਣ ਤਾਂ ਫੋਨ ਦੇਖ ਦੇਖ ਕੇ ਰੀਲਾਂ ਗਿਣਦੇ ਕਿੰਨੀਆਂ ਹੋ ਗਈਆਂ, ਫੇਰ ਨੀਂਦ ਆਉਂਦੀ ਹੈ।
ਹਾਂ।
ਰੀਲ, ਹਾਂ ਵੀ ਦੇਖੀ ਵੀ ਨਵੀਂ ਪਾਈ ਕਿਸੇ ਨੇ। ਹਾਂ, ਠੀਕ ਹੈ, ਗੱਲ ਸਿੱਧੀ ਹੈ।
ਹਾਂ, ਹਾਂ।
ਰੀਲ ਪਾਈ ਹੈ ਕਿਧਰੇ ਵੈਸੇ।
ਨਵੀਂ ਆਟੋਮੈਟਿਕ ਨਵੀਂ ਆਉਂਦੀ, ਜਦ ਮੋਬਾਈਲ ਖੋਲੋ ਨਵੀਂ ਆਉਣੀ ਆ।
ਹੋਰ।
ਅੱਜ ਮੈਂ ਹੀ ਬਣਾਈ ਤੀ ਇੱਕ ਰੀਲ ਤਾਂ।
ਹਾਂ, ਤੇਰੀ ਦੇਖ ਲਈ।
ਪਠਾਣੀ ਕੁੜਤਾ ਪਾ ਆਈ
ਲੱਗਦਾ ਦੇਖ ਕੇ।
ਅਸੀਂ ਵੀ, ਮੈਂ ਨਹੀਂ ਦੇਖੀ ਅਜੇ।
ਐਂ ਲੱਗਦਾ ਵੀ ਲੈ ਵੀ ਚੱਲੋਗੇ, ਫਾਇਰਿੰਗ ਹੋਊਗੀ ਉਧਰ ਤੇ, ਪਰ ਫਿਰ ਲੱਗਿਆ ਵੀ ਇਹ ਤਾਂ ਦੋਸਤੀ ਵਾਲੇ ਹੱਥ ਸੇ ਮਿਲਦੇ ਆ। ਜਿਹੜੇ ਆਹ ਹੁਣੇ ਦੇਖ ਕੇ ਹਟਿਆ ਮੈਂ ਤਾਂ। ਪਹਿਲਾਂ ਮੈਨੂੰ ਹੁਣ ਬਰਿੰਦਰ ਨੇ ਦਿਖਾਈ ਹੈ। ਕਹਿੰਦਾ ਦੇਖਿਆ ਇਹ, ਕਹਿੰਦਾ ਗੱਗਾ ਕਣਾਉਂਦਾ, ਮਹਾ ਨਹੀਂ ਵੀ ਮੇਰੇ ਕੋਲ ਯਾਰ ਆਈ ਨਹੀਂ। ਜਦ ਉਹਨਾਂ ਨੇ ਸ਼ੁਰੂ ਕਰੀ ਆਈ ਸਕਾਰਪੀਓ, ਮਹਾ ਕਾਲੀ ਸਕਾਰਪੀਓ ਦਾ ਲਈ, ਮਹਾ ਪਤਾ ਨਹੀਂ ਕਹਿੰਦੇ, ਮੈਂ ਤਾਂ ਉਂਗਲੀ ਭਰ ਕੇ ਖਾ ਕਰਤੀ, ਮੈਂ ਹੀ ਦੇਖ ਕੇ ਕਹਿੰਦਾ ਲੈ ਦੇਖ। ਉਹ ਸਕਾਰਪੀਓ ਤਾਂ ਲਗਾ ਦਿੱਤੀ ਸੀ।
ਉਹਦੇ ਬਾਅਦ ਚੱਲਿਆ ਕੰਮ ਥੋੜਾ ਫਿਰ।
ਪੂਰੇ ਤਰ੍ਹਾਂ ਫਿਰ ਗੈਸਟ ਆਏ, ਮਿਲ ਵਰਤਨ ਹੋਇਆ, ਭੰਗੜਾ ਪੇ ਪੈ ਜਾਂ ਚੱਲਿਆ।
ਨਹੀਂ, ਟੌਰ ਹੈ, ਹੁਣ ਮੈਨੂੰ ਲੱਗਦੀ ਸਾਨੂੰ ਵੀ ਸਵਾਉਣਾ ਪੈਣਾ ਸੂਟ ਇੱਕ।
ਨਾ, ਨਾ, ਵਧੀਆ।
ਕੰਫਰਟੇਬਲ ਹੈ ਯਾਰ ਇਹ। ਹੈਂ? ਟੌਰ ਦਾ ਪਤਾ ਨਹੀਂ, ਪਰ ਕੰਫਰਟੇਬਲ ਬਹੁਤ ਹੈ। ਜਿੱਦਾਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਹੈਗਾ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸ ਦਿੰਦਾ, ਦੂਆ ਬੰਦਾ ਟੌਰ ਦੱਸੇ ਕਰਦਾ। ਜਿੰਨੀ ਤੇਰੀ ਕੁੜਤੇ ਪਜਾਮੇ ਮਾ ਟੌਰ ਹੈ, ਇੰਨੇ ਪੈਂਟ ਪੂੰਟ ਮਾ ਨਹੀਂ ਹੈਗੀ।
ਸਮਝਿਆ?
ਹੁਣ ਤਾਂ ਤੂੰ ਪਠਾਨ ਲੱਗਦਾ ਵੀ ਕਿੱਡਾ ਤਕੜਾ ਪਠਾਨ ਹੈ।
ਚੱਲ ਹੁਣ ਕਾਹਨੂੰ ਕਿੱਸਾ ਸੁਣਾਉਣਾ ਤੈਨੂੰ। ਜੰਮ ਗਏ ਤੇ ਇੱਕ ਵਾਰ।
ਆਹੋ।
ਸੁਣਾ ਦੇ ਚੱਲ ਕਿਤੇ ਨਹੀਂ।
ਨਹੀਂ, ਨਹੀਂ, ਕਾਹਨੂੰ।
ਸੁਣਾ ਦੇ ਚੱਲ।
ਉਹ ਨਹੀਂ, ਨਹੀਂ।
ਸੁਣਾ ਦੇ ਭਾਈ।
ਉਹ ਨਾ ਕਹਿਣਾ ਸਾਲੇ ਮੇਰੇ ਆੜੀਆ ਪਰ ਸੈੱਟ ਲਾਤਾ ਦੇਣਾ। ਹੋ ਜਾਂਦਾ ਕੰਮ ਵੀ।
ਹੋ ਜਾਂਦਾ ਕਈ ਵਾਰ।
ਹੋ ਜਾਂਦਾ। ਪੈ ਜਾਂਦੀ ਕੋਈ ਗੱਠ, ਕੋਈ ਗੱਲ ਨਹੀਂ।
ਚੱਲ, ਚੱਲੀ ਜਾਣਾ ਇੱਕ।
ਮੇਰੀ ਪੈਗ ਦੀ।
ਹੱਸ ਤੋਂ ਵਧੀਆ।
ਮੇਰੀ ਪੈਗ ਦੀ ਭਾਈ। ਹੁਣ ਲਿਆ ਕਾਢ ਮੇਰੇ ਨਾਲ ਵੀ। ਐਕਸਪੀਰੀਅੰਸ ਹੁਣ 2 ਦਿਨ ਤੋਂ ਐਕਸਪੀਰੀਅੰਸ ਆਇਆ ਵੀ ਐਂ ਚੱਲਣਾ ਕੰਮ।
ਹਾਂ, ਚੱਲ ਠੀਕ ਹੈ।
ਨਹੀਂ, ਨਹੀਂ, ਵਧੀਆ।
ਚੱਲੀਏ ਫਿਰ, ਦੇਖੀਏ, ਹਨੇਰਾ ਹੋ ਗਿਆ ਹੁਣ ਤਾਂ ਭਾਈ, ਵਿਆਹਾਂ 'ਚ ਕੰਮ ਆ।
ਠੰਡ ਦੇ
ਵੀ ਭਾਈ, ਕੱਲ੍ਹ ਨੂੰ ਦੇਖਦੇ ਆ। ਹੁਣ ਤਾਂ ਖੇਤਾਂ ਮੈਂ ਗੇੜਾ ਵੱਜਿਆ, 2 ਦਿਨ ਹੋ ਗਏ।
ਕੱਲ੍ਹ ਤਾਂ ਬ੍ਰੇਕ ਆ ਹੁਣ, ਪਰਸੋਂ ਦੇਖਾਂਗੇ ਹੁਣ।
ਪਰਸੋਂ ਨਾ, ਵੀਡੀਓ ਕਹਿੰਦਾ ਮੈਂ।
ਅੱਛਾ, ਅੱਛਾ।
ਵੀ ਖੇਤਾਂ ਮੈਂ ਗੇੜਾ ਨਹੀਂ ਵੱਜਿਆ।
ਗੇੜਾ ਕਿਆ ਵੱਜਣਾ ਹੁਣ?
ਆਹ ਹੁਣ ਆਇਆ ਤਾਂ ਵਿਹਲਾ ਹੋ ਕੇ ਮੈਂ ਹੁਣ ਬਣਾਈ।
ਵਿਆਹਾਂ ਦੇ ਵਿਆਹਾਂ ਦੇ
ਲਗਾਤਾਰ ਚੱਲਦੇ ਨੇ।
ਲਗਾਤਾਰ ਇਹ ਪਿਆ, ਹੋਰ ਕਿਆ।
ਪਰਸੋਂ ਦੇ ਬਾਅਦ ਫਿਰ ਠੀਕ ਹੈ, ਫੇਰ ਨਹੀਂ ਹੈਗਾ।
ਫੇਰ ਨਹੀਂ ਹੈਗਾ।
ਫੇਰ ਤਾਂ ਮਹੀਨਾ ਸਾਰਾ ਹੀ ਖਤਮ।
ਫੇਰ ਆਰਾਮ ਆ।
ਫੇਰ ਆਰਾਮ ਆ। ਫੇਰ ਤਾਂ
ਸ਼ਹੀਦੀ ਦਿਹਾੜੇ।
ਗਾਹਾਂ ਦਾ ਵੀ ਸ਼ਹੀਦੀ ਦਿਹਾੜੇ ਆ ਜਾਂਦੇ ਫਿਰ। ਫਿਰ ਉੱਧਰ ਚ ਲੈਣਾ ਆਪਣਾ ਸੇਵਾ ਸੂਵਾ ਚ ਕੰਮ ਲੱਗ ਜਾਣਾ।
ਚੱਲ ਉੱਧਰ ਤਾਂ ਚੱਲੀ ਜਾਣਾ ਕੰਮ।
ਹਾਂ, ਗਾਹਾਂ ਨੂੰ ਮੰਗ ਹੋਵੇ ਕੋਈ ਨਿਆਣਾ, ਫੇਰ ਵਿਆਹ ਹੋਊਗਾ ਗਾਹਾਂ ਨੂੰ। ਨਹੀਂ ਤਾਂ ਲੰਘ ਲਏ ਪੂਰਾ ਸਾਰਾ ਹੀ ਹੁਣ।
ਲੰਘ ਗਿਆ ਪੂਰਾ।
ਜਿਹੜੇ ਮੰਗੇ ਵੇ ਤੇ।
ਚੱਲੀ ਜਾਣਾ।
ਹੈਂ?
ਹੁਣ ਤਾਂ ਟਾਈਮ ਹੀ
ਚੱਲ ਹੈਗਾ ਇੱਕ ਮਹੀਨੇ ਨੂੰ ਮਾਸੜ ਦਾ ਮੁੰਡੇ ਦਾ ਹੈਗਾ, ਡੇਢ ਕੁ ਮਹੀਨਾ ਰਹਿ ਗਿਆ।
ਬਹੁਤ ਟਾਈਮ ਆ।
ਵਾਲੇ ਦਾ।
ਹੈਂ?
ਮਹੀਨਾ, ਡੇਢ ਮਹੀਨਾ ਪਿਆ। ਡੇਢ ਮਹੀਨਾ।
ਆ ਸਭਾ ਦੇ ਦਿਨ ਲੰਘ ਜਾਣੇ ਆ, ਦੇਖੀ ਜਾ 15-20 ਦਿਨ।
ਸਭਾ, ਹਾਂ, ਮੰਡਲੀ ਸਭਾ ਦੇ ਬਾਅਦ ਆ।
ਐ ਤਾਂ ਪਤਾ ਹੀ ਨਹੀਂ ਲੱਗਣੇ ਹੈਗੇ ਤੂੰ ਚੜ੍ਹਦੇ ਸਾਲ ਤੱਕ ਤਾਂ। ਗਾਹਾਂ ਕਿਹੜੇ ਦਿਨ ਰਹਿ ਗਏ ਫਿਰ?
ਚਲੋ ਭਾਈ, ਚੱਲਦੇ।
ਚਲੋ ਦੇਖੀਏ ਭਾਈ ਕਾ ਕੰਡਾ ਹੁਣ।
ਚਲੋ ਜੀ, ਚਲੋ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।